ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਇਸ ਟਾਈਮ ਸਾਡੇ ਖੰਨੇ ਸ਼ਹਿਰ ਦੇ ਵਿੱਚ ਪੂਰਾ ਚੁਣਾਵ ਦਾ ਮਾਹੌਲ ਚੱਲ ਰਿਹਾ, ਕਿਉਂਕਿ ਸਾਡੇ ਸੱਤ heritage educational institute A S management ਦਾ ਜਿਹੜਾ ਚੁਣਾਵ ਹੈ ਇੱਕ ਸਤੰਬਰ ਨੂੰ ਹੋਣ ਜਾ ਰਿਹਾ ਹੈ। ਉਹਨੂੰ ਲੈ ਕੇ A V eighteen ਵੱਲੋਂ ਇੱਕ ਡਰਾਈਵ ਚਲਾਈ ਗਈ ਹੈ ਕਿ ਜਿਹੜੇ ਵੀ ਉਮੀਦਵਾਰ ਇਹਦੇ ਵਿੱਚ ਕੰਟੈਸਟ ਕਰਨ ਜਾ ਰਹੇ ਨੇ, ਉਹਨਾਂ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਤਾਂ ਕਿ ਤੁਸੀਂ ਉਹਨਾਂ ਦੀ ਬੈਕਗ੍ਰਾਉਂਡ, ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਵਿਜ਼ਨ, ਥਾਟਸ ਜਾਣ ਸਕੋ ਤੇ ਇਹਨਾਂ ਅਦਾਰਿਆਂ ਦੀ ਬੈਟਰਮੈਂਟ ਦੇ ਲਈ ਕੀ ਉਹਨਾਂ ਦੇ ਪਲਾਨਸ ਨੇ ਉਹ ਜਾਣ ਸਕੋ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹ ਆਪਣੇ ਆਪ ਦੇ ਵਿੱਚ ਇੱਕ ਮੈਂਟੋਰ ਨੇ। ਉਹਨਾਂ ਦੀ ਆਪਣੇ ਆਪ ਦੇ ਵਿੱਚ ਜਿਹੜਾ ਮੈਂ ਮੈਂਟੋਰ ਸ਼ਬਦ ਵਰਤਿਆ, ਉਹ ਬਿਲਕੁਲ ਉਹਨਾਂ ਨੂੰ ਜਸਟਿਸ ਕਰਦਾ ਹੈ। ਮੇਜਰ ਸੰਦੀਪ ਵਿਨਾਇਕ ਜੀ, ਜਿਨ੍ਹਾਂ ਨੇ ਕਿ ਇੰਡੀਅਨ ਆਰਮੀ ਦੇ ਵਿੱਚ ਵੀ ਕਾਫੀ ਸਮਾਂ ਬਿਤਾਇਆ ਤੇ ਮੇਨ ਗੱਲ ਹੈ ਡਿਸਪਲਿਨ, ਡੈਡੀਕੇਸ਼ਨ ਤੇ ਡਿਟਰਮੀਨੇਸ਼ਨ ਦੀ, ਇਸ ਤੋਂ ਬੈਸਟ ਐਗਜ਼ਾਮਪਲ ਤੇ ਇਸ ਤੋਂ ਬੈਸਟ ਕੈਂਡੀਡੇਟ ਮੈਂ ਸੋਚਦਾ ਮੈਂ ਹੋ ਵੀ ਨਹੀਂ ਸਕਦਾ। ਆਓ ਗੱਲ ਕਰਦੇ ਹਾਂ ਪ੍ਰੋਗਰੈਸਿਵ ਪੈਨਲ ਦੇ ਮੇਜਰ ਸੰਦੀਪ ਵਿਨਾਇਕ ਜੀ ਦੇ ਨਾਲ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਅਠਾਈ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਆਹਲੂਵਾਲੀਆ ਜੀ, ਬਹੁਤ ਬਹੁਤ ਧੰਨਵਾਦ। ਵਿੱਕੀ ਵਡੇਰਾ ਜੀ, ਤੁਹਾਡਾ ਵੀ ਧੰਨਵਾਦ, A V eighteen ਨੇ ਜਿਹੜਾ ਮੌਕਾ ਦਿੱਤਾ ਮੈਨੂੰ, ਤੇ ਮੈਂ ਤੁਹਾਡੇ ਸਵਾਲਾਂ ਲਈ ਤਿਆਰ ਹਾਂ।
Thank you sir and best of luck for this contest. Vinayak ਸਾਹਿਬ, ਆਪਾਂ ਦੇਖਿਆ ਵਾ ਕਿ ਇਹ ਜਿਹੜੇ ਅਦਾਰੇ ਨੇ, ਇਹਨਾਂ ਨੂੰ ਅਸੀਂ ਧਰੋਹਰ ਕਹਿੰਦੇ ਆ, ਹੈਰੀਟੇਜ ਹੈ, ਇੱਕ ਸੌ ਬਾਰਾਂ ਸਾਲ ਲੰਬਾ ਇਤਿਹਾਸ ਹੈ ਜੀ, ਇਹਨਾਂ ਦੀ ਲੈਗੇਸੀ ਹੈ, ਇਹਨਾਂ ਦੀ ਗੁੱਡਵਿਲ ਹੈ। ਤਾਂ ਸਰ, ਤੁਸੀਂ ਇਸ ਵਾਰੀ ਕਿਹੜੀ ਸੋਚ ਦੇ ਨਾਲ, ਕਿਹੜੇ ਵਿਜ਼ਨ ਨਾਲ ਤੇ ਕਿਹੜੇ ਬੈਟਰਮੈਂਟ ਦੇ ਸਟਰਕਚਰ ਨੂੰ ਮਾਈਂਡ ਦੇ ਵਿੱਚ ਸੈੱਟ ਕਰਕੇ ਵੋਟਰਸ ਦੀ ਕਚਹਿਰੀ 'ਚ ਜਾ ਰਹੇ ਹੋ?
ਜਿਹੜੀ ਆਪਣੀ ਸੰਸਥਾ ਹੈ, ਇਹ ਐਂਗਲੋ ਸੰਸਕ੍ਰਿਤ ਦੋ ਸ਼ਬਦਾਂ ਦੇ ਨਾਲ, ਮੇਨ ਬੇਸ ਦੇ ਨਾਲ ਇਹ ਇਹਦੀ ਸ਼ੁਰੂਆਤ ਹੋਈ ਹੈ। ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਬਾਰਾਂ, ਉੱਨੀ ਸੌ ਅਠਾਰਾਂ ਦੇ ਵਿੱਚ ਇਹਦੀ ਇੱਕ ਕਿਰਾਏ ਦੀਆਂ ਦੁਕਾਨਾਂ ਲੈ ਕੇ ਇਹ ਕੰਮ, ਇਹ ਸੰਸਥਾਵਾਂ ਸ਼ੁਰੂਆਤ ਹੋਈਆਂ। ਉਸ ਤੋਂ ਬਾਅਦ ਮੈਂ ਜਿਹੜੀ ਆਪਣੀ ਗ੍ਰੈਜੂਏਸ਼ਨ ਕੀਤੀ, ਮੇਰੀ ਪੜ੍ਹਾਈ ਸਾਰੀ ਜਿਹੜੀ ਹੈ ਉਹ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਏ ਐਸ ਮਾਡਰਨ ਸਕੂਲ ਦੇ ਵਿੱਚ ਹੋਈ ਹੈ। ਲੇਕਿਨ ਜਿਹੜੀ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਉਹ D A V college, BCom ਮੈਂ ਆਪਣੀ ਉੱਥੋਂ ਆਪਣੇ ਡੀ ਏ ਵੀ ਕਾਲਜ ਤੋਂ ਕੀਤੀ। ਉਹ ਵੀ ਐਂਗਲੋ ਵੈਦਿਕ ਸੰਸਥਾ ਹੈਗੀ ਅਤੇ ਇਹਦਾ ਜਿਹੜਾ ਬੇਸ ਹੈ ਉਹ ਸਾਡੇ ਪੁਰਾਣੀ ਪੁਰਾਤਨ ਜਿਹੜੀ ਸੰਸਕ੍ਰਿਤੀ ਹੈ, ਸਨਾਤਨ ਸੰਸਕ੍ਰਿਤੀ ਹੈ, ਉਹਦੇ ਨਾਲ ਜੁੜਿਆ ਹੋਇਆ ਹੈ। ਅਤੇ ਇਹ ਆਜ਼ਾਦੀ ਦੀ ਮੂਵਮੈਂਟ ਦੇ ਦੌਰਾਨ, ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਜਿਹੜੇ ਐਜੂਕੇਸ਼ਨਲ ਚੇਂਜਸ ਆਏ ਸਿਸਟਮ ਦੇ ਵਿੱਚ, ਉਹਦਾ ਪ੍ਰਤੀਕ ਹੈ। ਅਤੇ ਇਹਦੇ ਵਿੱਚ ਜੁੜਨਾ ਮੈਂ ਇਹ ਸਮਝਦਾ ਸਾਡੇ ਬਜ਼ੁਰਗਾਂ ਨੇ ਆਜ਼ਾਦੀ ਦੀ ਲੜਾਈ ਲੜੀ, ਹੁਣ ਸਾਨੂੰ ਇਹ ਜਿਹੜੀ ਵਿੱਦਿਅਕ ਸੰਸਥਾ ਨੇ ਇਹਨਾਂ ਨੂੰ ਜਿਹੜੀਆਂ ਕਰੋਪੀਆਂ ਸਾਡੇ ਦੇਸ਼ ਨੂੰ ਖਾ ਰਹੀਆਂ ਨੇ, ਉਹ ਕਰੋਪੀਆਂ ਜਿਹੜੀਆਂ ਇਹਨਾਂ ਸੰਸਥਾਵਾਂ ਨੂੰ ਖਾ ਰਹੀਆਂ, ਉਹਨਾਂ ਤੋਂ ਆਜ਼ਾਦ ਕਰਨ ਲਈ ਇੱਕ ਫੌਜੀ ਅਫਸਰ ਹੋਣ ਦੇ ਨਾਤੇ ਮੈਂ ਇਹਦੇ ਵਿੱਚ ਆਪਣੀਆਂ ਸੇਵਾਵਾਂ ਉੱਥੇ ਨਿਭਾਉਣ ਤੋਂ ਬਾਅਦ, ਆਪਣੇ ਕੰਮਕਾਰ ਦੇ ਵਿੱਚ ਆਪਣੀ ਸੇਵਾ ਨਿਭਾਉਣ ਤੋਂ ਬਾਅਦ ਮੈਂ ਇਹ ਸੇਵਾਵਾਂ ਸੰਸਥਾ ਨੂੰ ਦੇਣਾ ਚਾਹੁੰਦਾ। ਧੰਨਵਾਦ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਮੈਂ ਪਹਿਲਾਂ ਦੱਸਿਆ ਵਾ ਕਿ ਆਰਮੀ ਨਾਲ ਜੁੜੇ ਹੋਏ ਨੇ, ਤਾਂ ਡਿਸਿਪਲਿਨ, ਡੈਡੀਕੇਸ਼ਨ ਤੇ ਡਿਟਰਮੀਨੇਸ਼ਨ ਤਾਂ ਉਹਨਾਂ ਦੇ ਡੀਐਨਏ ਦੇ ਵਿੱਚ ਹੈ। ਸਰ, ਆਪਾਂ ਦੇਖਿਆ ਵਾ ਕਿ ਅੱਜ ਦਾ ਟਾਈਮ ਬੜਾ ਕੰਪੀਟੀਟਿਵ ਟਾਈਮ ਹੈ ਸਰ, ਤੇ ਮੇਨ ਗੱਲ ਹੈ ਕਿ ਅੱਜ ਦਾ ਜਿਹੜਾ ਯੂਥ ਹੈ ਸਰ, ਯੂਥ ਕਿਤੇ ਨਾ ਕਿਤੇ ਆਰਮੀ, ਏਅਰ ਫੋਰਸ, ਨੇਵੀ ਵਰਗੇ ਅਦਾਰਿਆਂ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦੇ ਵਿੱਚ ਜਾਣ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰਦਾ ਵੈ, ਜਾਂ ਲਾ ਲਓ ਕਿ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ ਉਹਨੂੰ ਉਸ ਹੱਦ ਤੱਕ ਆਪਾਂ ਮਜ਼ਬੂਤ ਹੀ ਨਹੀਂ ਕਰਦੇ ਹੈਗੇ ਕਿ ਉਹ ਦੇਸ਼ ਭਗਤੀ ਵੱਲ, ਦੇਸ਼ ਸੇਵਾ ਵੱਲ ਜਾ ਸਕਣ। ਤਾਂ ਸਰ, ਤੁਸੀਂ ਐਜ਼ ਏ ਆਰਮੀ ਪਰਸਨ ਜੇਕਰ ਇਹਨਾਂ ਅਦਾਰਿਆਂ ਦਾ ਹਿੱਸਾ ਬਣਦੇ ਹੋ, ਮੈਨੇਜਮੈਂਟ ਦਾ ਹਿੱਸਾ ਬਣਦੇ ਹੋ, ਤਾਂ ਸਰ ਇਹੋ ਜਿਹਾ ਕੋਈ ਪਲਾਨ ਹੈ ਕਿ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ ਕਿ ਬਿਲਕੁਲ ਦੇਸ਼ ਸੇਵਾ ਤੋਂ ਬੜੀ ਤਾਂ ਸਰ ਕੋਈ ਸੇਵਾ ਹੈ ਨਹੀਂ, ਵੀ ਉਹਨਾਂ ਨੂੰ ਅਜਿਹੇ ਟੈਸਟ ਲਿਆਏ ਜਾਣ, ਅਜਿਹੀਆਂ ਸਮਝ ਲਓ ਕੰਪੀਟੀਸ਼ਨਾਂ ਲਈ ਤਿਆਰ ਕੀਤਾ ਜਾਵੇ ਜਿਹੜੇ ਕਿ ਆਰਮੀ ਦੇ ਵਿੱਚ, ਏਅਰ ਫੋਰਸ ਜਾਂ ਨੇਵੀ 'ਚ ਉਹਨਾਂ ਨੂੰ ਲੈ ਕੇ ਜਾ ਸਕਣ?
ਦੇਖੋ, ਆਪਣੀਆਂ ਜਿਹੜੀਆਂ ਸੰਸਥਾਵਾਂ ਨੇ, ਇਹ ਇੱਕ ਆਪਣੇ ਕਹਿ ਲਓ ਨਰਸਰੀ ਤੋਂ ਲੈ ਕੇ ਸੀਨੀਅਰ ਸੈਕੰਡਰੀ ਲੈਵਲ ਤੱਕ ਜਾ ਕੇ, ਸੀ ਬੀ ਐਸ ਈ ਨੂੰ ਲੈ ਕੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਲੈ ਕੇ, ਪੰਜਾਬ ਸਕੂਲ ਐਜੂਕੇਸ਼ਨ ਦੇ ਇੰਗਲਿਸ਼ ਮੀਡੀਅਮ ਨੂੰ ਲੈ ਕੇ, ਬੱਚੇ ਦੀ ਕੈਰੀਅਰ ਦੀ ਜਿਹੜੀ ਨੀਂਹ ਹੈ ਉਹ ਸਕੂਲ ਲੈਵਲ ਤੋਂ ਸਟਾਰਟ ਹੋ ਜਾਂਦੀ ਹੈ। ਉਹਨੇ ਖਿਡਾਰੀ ਬਣਨਾ, ਉਹਨੇ ਆਈ ਏ ਐਸ ਅਫਸਰ ਬਣਨਾ, ਉਹਨੇ ਬੈਂਕਰ ਬਣਨਾ, ਉਹਨੇ ਆਰਮੀ ਅਫਸਰ ਬਣਨਾ, ਉਹਨੇ ਡਿਫੈਂਸ ਦੇ ਵਿੱਚ ਜਾਣਾ ਹੈ, ਉਹਨੇ ਕਾਰੋਬਾਰ ਕਰਨਾ, ਉਹਨੇ ਸੀ ਏ ਬਣਨਾ, ਉਹਨੇ ਲਾਇਰ ਬਣਨਾ, ਡਾਕਟਰ ਬਣਨਾ, ਵਕੀਲ ਬਣਨਾ। ਇਹ ਸਾਰੇ ਦੇ ਸਾਰੇ ਕੁਝ ਸੰਸਕਾਰ ਉਹਦੇ ਪਰਿਵਾਰ ਤੋਂ ਉਹਨੂੰ ਮਿਲਦੇ ਨੇ, ਬਾਕੀ ਸੰਸਕਾਰ ਉਹਨੂੰ ਸਕੂਲ ਅਤੇ ਕਾਲਜ ਦਿੰਦੇ ਨੇ। ਇਹ ਸੰਸਥਾਵਾਂ ਇਸ ਟਾਈਮ ਸ਼ਹਿਰ ਦੀਆਂ ਸਾਰੇ ਜਿਹੜਾ ਕਹਿ ਲਓ ਤੁਸੀਂ ਜਿਹੜਾ ਸਰਕਾਰੀ ਤੰਤਰ ਹੈ, ਸਰਕਾਰੀ ਸਿਸਟਮ ਹੈ ਪਲੱਸ ਪ੍ਰਾਈਵੇਟ ਹੈ, ਦੋਨਾਂ ਦਾ ਇੱਕ ਅਮੈਲਗਮੇਸ਼ਨ ਹੈ। ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ। ਸਮੇਂ ਦੇ ਨਾਲ ਸਰਕਾਰੀ ਸਕੂਲ ਵੀ ਆਪਣਾ ਕੰਮ ਕਰ ਰਹੇ ਨੇ, ਪ੍ਰਾਈਵੇਟ ਸਕੂਲ ਬਹੁਤ ਖੁੱਲ੍ਹ ਗਏ ਨੇ, ਯੂਨੀਵਰਸਿਟੀਆਂ ਸਾਡੇ ਆਲੇ ਦੁਆਲੇ ਖੁੱਲ੍ਹ ਗਈਆਂ ਨੇ, ਪਰ ਜਿਹੜਾ ਇਹਨਾਂ ਦਾ ਰੋਲ ਹੈ, ਇਹ ਸੰਸਥਾਵਾਂ ਦਾ ਰੋਲ ਹੈ, ਜਿਹੜੇ ਲਾਗੇ ਛਾਗੇ ਦੇ ਪਿੰਡ ਨੇ, ਆਪਣੇ ਆਪਣਾ ਸ਼ਹਿਰ ਖੰਨਾ ਸ਼ਹਿਰ ਹੈ, ਉਹਦੇ ਲਈ ਬਹੁਤ ਵੱਡਾ ਹੈ। ਅਸੀਂ ਦੇਖ ਰਹੇ ਹਾਂ ਸਾਡੇ ਬੱਚੇ ਬਾਹਰ ਆਈਲੈਟਸ ਕਰਨ ਜਾਂਦੇ ਨੇ। ਮੈਂ ਖੁਦ ਰਿਅਲਾਈਜ਼ ਕਰਦਾ, ਮੈਂ ਬੀਕੌਮ ਕਰਨ ਡੀ ਆਪਣੇ ਡੀ ਏ ਵੀ ਕਾਲਜ ਗਿਆ ਚੰਡੀਗੜ੍ਹ, ਮੈਨੂੰ ਜਾਣ ਦਾ ਮੌਕਾ ਮਿਲਿਆ, ਮੇਰੀ ਟੈਂਥ ਰੈਂਕ ਆਈ ਪੰਜਾਬ 'ਚ, ਮੇਰਾ ਕਿਸਮਤ ਦਾ ਸਿਤਾਰਾ ਚਮਕਿਆ, ਤਾਂ ਮੈਨੂੰ ਉੱਥੋਂ ਆਰਮੀ 'ਚ ਜਾਣ ਦਾ ਮੌਕਾ ਮਿਲਿਆ, ਮੈਂ ਦਿੱਲੀ ਯੂਨੀਵਰਸਿਟੀ ਲਾਅ ਕੀਤੀ। ਬੱਚੇ ਨੂੰ ਸਿਰਫ ਓਪਰਚੁਨਿਟੀ ਦੀ ਲੋੜ ਹੁੰਦੀ ਹੈ, ਉਹ ਓਪਰਚੁਨਿਟੀ ਦਾ ਬੇਸ ਉਹਦਾ ਸਕੂਲ ਬਣਾਉਂਦਾ ਹੈ। ਜਿਹੜੇ ਇਸ ਮਾਡਰਨ ਸਕੂਲ 'ਚ ਮੈਂ ਪੜ੍ਹਿਆ, ਉਸ ਦਾ ਮੁਨਾਰ, ਉਸ ਦਾ ਲੈਵਲ, ਸਾਡੇ ਪ੍ਰਿੰਸੀਪਲ ਮੇਜਰ ਆਰ ਐਸ ਮਾਨ ਹੁੰਦੇ ਸੀ, ਆਪਣੇ ਆਪ ਦੇ ਵਿੱਚ ਇੱਕ ਪਹੁੰਚੀ ਹੋਈ ਸ਼ਖਸੀਅਤ ਸੀਗੇ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਮੇਰੀ ਸਾਰੀ ਪੜ੍ਹਾਈ ਹੋਈ, ਜ਼ਿਆਦਾਤਰ ਸਕੂਲਿੰਗ ਉਹਨਾਂ ਦੇ ਅੰਡਰ ਹੋਇਆ। ਸਕੂਲ 'ਚ ਇੱਕ ਡਿਸਪਲਿਨ ਸੀ, ਇੱਕ ਕਾਡਰ ਸੀ, ਬੈਂਡ ਹੁੰਦਾ ਸੀ ਸਾਡਾ, ਸੁੱਚਾ ਸਿੰਘ ਗਿੱਲ ਸਾਡੇ ਡੀ ਪੀ ਆਈ ਹੁੰਦੇ ਸੀ, ਸੰਸਕ੍ਰਿਤ ਦੇ ਸਾਡੇ ਸ਼ਕਤੀ ਰਾਜ ਸਰ ਹੁੰਦੇ ਸੀਗੇ, ਮੈਡਮ ਰੇਵਾ, ਮੈਡਮ ਗੁਜਰਾਲ ਇੰਗਲਿਸ਼ ਸਾਨੂੰ ਪੜ੍ਹਾਉਂਦੇ ਸੀ। ਇੱਕ ਟੀਚਰਸ ਦਾ ਲੈਵਲ ਸੀ। ਅੱਛੇ ਟੀਚਰ ਦਾ ਲੈਵਲ ਸਾਨੂੰ ਜਦ ਮਿਲਦਾ ਹੈ ਜਦ ਅਸੀਂ ਉਹਨਾਂ ਨੂੰ ਉਹਨਾਂ ਦਾ ਰਾਈਟ ਹੱਕ ਦੇਵਾਂਗੇ। ਸਾਨੂੰ ਕੁਆਲਿਟੀ ਟੀਚਰਸ ਮਿਲਣਗੇ, ਕੁਆਲਿਟੀ ਟੀਚਰਸ ਦੇ ਕਰਕੇ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਅੱਛੇ ਬੱਚੇ ਆਉਣਗੇ, ਅਤੇ ਜਿਹੜੇ ਅੱਛੇ ਬੱਚੇ ਆਉਂਦੇ ਨੇ ਉਹਨਾਂ ਨੂੰ ਪੋਲਿਸ਼ ਕਰਕੇ ਉਹੀ ਬੱਚੇ ਸਹੀ ਗਾਈਡੈਂਸ ਨਾਲ ਆਪਣਾ ਕੈਰੀਅਰ ਬਣਾਉਂਦੇ ਨੇ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਕੁਆਲਿਟੀ ਐਜੂਕੇਸ਼ਨ, ਕੁਆਲਿਟੀ ਪਾਲਿਸ਼ਿੰਗ, ਜਿਹੜੀ ਕਿ ਬੱਚੇ ਦੇ ਫਾਊਂਡੇਸ਼ਨ ਤੇ ਕੈਰੀਅਰ ਮੇਕਿੰਗ 'ਚ ਬਹੁਤ ਜ਼ਿਆਦਾ ਮਹੱਤਵ ਰੱਖਦੀ ਹੈ। ਸਰ, ਆਪਾਂ ਦੇਖਿਆ ਕਿ ਇਸ ਵਾਰੀ ਦਾ ਜਿਹੜਾ ਇਲੈਕਸ਼ਨ ਸਿਨਾਰੀਓ ਬਣਿਆ, ਉਹ ਇੱਕ ਸਿਆਸੀ ਸਿਨਾਰੀਓ ਬਣਦਾ ਜਾ ਰਿਹਾ ਸਰ। ਵੈਸੇ ਦੋ ਰਵਾਇਤੀ ਪੈਨਲ ਹੈ, ਡੈਮੋਕ੍ਰੇਸੀ ਹੈ, ਰਾਈਟ ਹੈ, ਕੋਈ ਵੀ ਖੜ ਸਕਦਾ ਸਰ। ਤਾਂ ਇਸ ਵਾਰੀ ਜਿਹੜੀ ਮੌਜੂਦਾ ਸਰਕਾਰ ਹੈ ਸਰ, ਉਹਦੇ ਵੱਲੋਂ ਵੀ ਇੱਕ ਪੈਨਲ ਲਾਂਚ ਕੀਤਾ ਗਿਆ ਵਾ, ਸ਼੍ਰੀ ਸਰਸਵਤੀ ਪੈਨਲ ਫੋਰ ਐਜੂਕੇਸ਼ਨ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਇਹ ਜਿਹੜਾ ਮੁਕਾਬਲਾ ਵਾ ਹੁਣ ਟਫ ਹੋ ਗਿਆ? ਤੀਜੇ ਪੈਨਲ ਦੇ ਆਉਣ ਦੇ ਨਾਲ ਪ੍ਰੋਗਰੈਸਿਵ ਨੂੰ ਫਾਇਦਾ ਹੁੰਦਾ, ਵਿਜ਼ਨਰੀ ਨੂੰ ਹੁੰਦਾ, ਜਾਂ ਦੋਨਾਂ ਨੂੰ ਛੱਡ ਕੇ ਸਰਸਵਤੀ ਨੂੰ ਹੁੰਦਾ? ਤਾਂ ਤੁਹਾਡੇ ਹਿਸਾਬ ਦੇ ਨਾਲ ਸਰ, ਇਹ ਜਿਹੜੀ ਲਾ ਲਈਏ ਕੰਪੀਟੀਸ਼ਨ ਹੈ, ਇਹ ਦਿਲਚਸਪ ਹੋ ਗਿਆ ਕਿ ਇਹਦੇ ਨਾਲ ਸਿੱਧਾ ਸਿੱਧਾ ਸਿਗਨਲ ਹੈ ਕਿ ਨਹੀਂ ਜੀ, ਕਿ ਪੁਰਾਣੇ ਰਵਾਇਤੀ ਨੇ ਬੰਦੇ ਜਾਂ ਜਿਹੜੇ ਸ਼ਹਿਰ ਦੇ ਲਈ, ਇਹਨਾਂ ਅਦਾਰਿਆਂ ਲਈ ਕੁਝ ਕਰਨ ਦੀ ਇੱਛਾ ਰੱਖਦੇ ਨੇ, ਸਮਰਪਣ ਰੱਖਦੇ ਨੇ, ਉਹੀ ਅੱਗੇ ਆਉਣਗੇ?
ਦੇਖੋ, ਆਰਮੀ ਦੇ ਵਿੱਚ ਇੱਕ ਕਹਾਵਤ ਹੈ, ਕਹਿੰਦਾ, "When the going gets tough, the tough gets going." ਮਤਲਬ ਇਹ ਹੈ ਇਹਦਾ ਸਿੱਧਾ ਜਿਹਾ ਕਿ ਜਦ ਸਮਾਂ ਔਖਾ ਆਉਂਦਾ ਹੈ, ਵਿਪਰੀਤ ਆਉਂਦਾ ਹੈ, ਤਾਂ ਉਨਾ ਹੀ ਮੁਕਾਬਲਾ ਜਿੰਨਾ ਸਖਤ ਹੋਏਗਾ, ਉਨਾ ਹੀ ਅੱਛਾ ਤੁਹਾਨੂੰ ਪ੍ਰੋਡਕਟ ਬਾਹਰ ਨਿਕਲ ਕੇ ਆਏਗਾ। ਕੰਪੀਟੀਸ਼ਨ ਕਿਸੇ ਵੀ ਕੰਮ ਦੇ ਵਿੱਚ, ਚਾਹੇ ਉਹ ਰਾਜਨੀਤੀ ਹੈ, ਚਾਹੇ ਬਿਜ਼ਨਸ ਹੈ, ਚਾਹੇ ਪੜ੍ਹਾਈ ਹੈ, ਚਾਹੇ ਖੇਡ ਨੇ, ਜਿਹੜਾ ਹੈਲਦੀ ਕੰਪੀਟੀਸ਼ਨ ਹੈ ਉਹ ਹਮੇਸ਼ਾ ਚੰਗਾ ਹੁੰਦਾ ਹੈ। ਅਤੇ ਮੈਂ ਇਹ ਮੰਨਦਾ ਕਿ ਤੀਜੇ ਪੈਨਲ ਦਾ ਆਉਣਾ ਇਹ ਇੱਕ ਪੋਜ਼ੀਟਿਵ ਸਾਈਨ ਹੈ। ਇਹਦਾ ਮਤਲਬ ਇਹ ਹੈ ਕਿ ਸ਼ਹਿਰ ਦੇ ਵਿੱਚੋਂ ਇੱਕ ਹੋਰ ਜਿਹੜੇ ਕੁਛ ਲੋਕ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਇਹ ਵੀਹ ਜਾਂ ਚਾਲੀ ਬੰਦਿਆਂ ਦੇ ਵਿੱਚ ਆਪਣਾ ਜਾਂ ਰਵਾਇਤੀ ਪੈਨਲਾਂ ਦੇ ਵਿੱਚ ਅਸੀਂ ਸਾਨੂੰ ਮੌਕਾ ਨਹੀਂ ਮਿਲਿਆ, ਅਸੀਂ ਆਪਣਾ ਉੱਧਰੋਂ ਆਪਣਾ ਫੇਸ ਦਿਖਾ ਕੇ ਕੋਸ਼ਿਸ਼ ਕਰ ਰਹੇ ਨੇ। ਕੋਸ਼ਿਸ਼ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਮੇਰੀਆਂ ਸ਼ੁਭਕਾਮਨਾਵਾਂ ਉਹਨਾਂ ਦੇ ਨਾਲ ਨੇ, ਸਾਰਿਆਂ ਦੇ ਨਾਲ ਨੇ। ਤੁਹਾਡੀਆਂ ਸ਼ੁਭਕਾਮਨਾਵਾਂ ਦੀ ਸਭ ਨੂੰ ਲੋੜ ਹੈ, ਮੈਨੂੰ ਵੀ ਲੋੜ ਹੈ। ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕੰਪੀਟੀਸ਼ਨ, ਮੇਰਾ ਇਹ ਮੰਨਣਾ ਹੈ, ਜਦੋਂ ਵੀ ਹੁੰਦਾ ਹੈ, ਜਿੰਨਾ ਵੱਧਦਾ ਹੈ ਉਨਾ ਚੰਗਾ ਹੁੰਦਾ ਹੈ, ਲੇਕਿਨ ਕੰਪੀਟੀਸ਼ਨ ਹੈਲਦੀ ਹੋਣਾ ਚਾਹੀਦਾ ਹੈ। ਅਸੀਂ ਇੱਕ ਦੂਜੇ ਦੀ ਲਕੀਰ ਨੂੰ ਛੋਟਾ ਨਾ ਕਰੀਏ, ਅਸੀਂ ਆਪਣੀ ਲਕੀਰ ਨੂੰ ਵੱਡਾ ਕਰੀਏ, ਆਪਣੇ ਕੰਮ ਨੂੰ ਪੋਜ਼ੀਟਿਵ ਨੂੰ ਅੱਗੇ ਲੈ ਕੇ ਆਈਏ, ਨਾ ਕਿ ਇੱਕ ਦੂਜੇ ਦੀ ਨੈਗੇਟਿਵਿਟੀਜ਼ ਨੂੰ ਆਪਾਂ ਜ਼ਾਹਿਰ ਕਰੀਏ। ਨੈਗੇਟਿਵਿਟੀ ਸਾਰੀ ਪਬਲਿਕ ਜਾਣਦੀ ਹੈ, ਸਾਰੇ ਵੋਟਰ ਜਾਣਦੇ ਨੇ ਕੌਣ ਚੰਗਾ ਕੌਣ ਮਾੜਾ, ਕਿੰਨਾ ਮੈਂ ਚੰਗਾ, ਕਿੰਨਾ ਮੈਂ ਮਾੜਾ, ਕਿੰਨੇ ਬਾਕੀ ਸਾਰੇ ਚੰਗੇ ਮਾੜੇ ਨੇ। ਲੋਕਾਂ ਨੂੰ ਇਹਦੀ ਅਦਾਲਤ ਦੱਸੇਗੀ, ਆਪਣੀ ਵੋਟ ਪਾ ਕੇ ਦੱਸੇਗੀ। ਲੇਕਿਨ ਕੰਪੀਟੀਸ਼ਨ ਮੇਰੇ ਹਿਸਾਬ ਨਾਲ ਜਦੋਂ ਤੱਕ ਹੈ, ਜਿਸ ਲੈਵਲ ਤੱਕ ਹੈਲਦੀ ਹੈ, ਉਹ ਅੱਛਾ ਹੈ।
ਬਿਲਕੁਲ ਜੀ, healthy competition is always good, ਜਿਵੇਂ ਕਿ ਮੇਜਰ ਸਾਹਿਬ ਨੇ ਕਿਹਾ ਵਾ। ਸਰ, ਲਾਸਟ ਦੇ ਵਿੱਚ ਕੀ ਤੁਹਾਡਾ ਸੀਰੀਅਲ ਨੰਬਰ ਹੈ ਸਰ, ਤੇ ਕੀ ਤੁਸੀਂ ਆਪਣੇ ਪੈਨਲ ਦੇ ਵੱਲੋਂ, ਪ੍ਰੋਗਰੈਸਿਵ ਪੈਨਲ ਵੱਲੋਂ ਵੋਟਰਸ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਮੇਰਾ ਸੀਰੀਅਲ ਨੰਬਰ ਅਠਾਈ ਹੈ, ਅਠਾਈ ਨੰਬਰ। ਦੋ ਹਜ਼ਾਰ ਸਤਾਰਾਂ 'ਚ ਵੀ ਮੈਂ ਕੰਟੈਸਟ ਕੀਤਾ ਸੀ ਇਸੇ ਪੈਨਲ ਤੋਂ, ਜਦ ਵੀ ਮੇਰਾ ਨੰਬ ਸੀਰੀਅਲ ਨੰਬਰ ਅਠਾਈ ਸੀ ਅਤੇ ਮੈਂ ਮੇਰੇ ਕੰਮ 'ਚ ਥੋੜ੍ਹੀ ਕਮੀ ਰਹਿ ਗਈ, ਵੋਟਰਾਂ ਦੇ ਪਿਆਰ ਥੋੜ੍ਹੀ ਜਿਹੀ ਮੈਨੂੰ ਲੋੜ ਰਹਿ ਗਈ। ਲੇਕਿਨ ਇਸ ਵਾਰ ਮੈਨੂੰ ਲੱਗਦਾ ਕਿ ਮੇਰੇ ਵੋਟਰ ਜਿਹੜੇ ਨੇ ਸਾਡੇ ਪੈਨਲ ਨੂੰ ਔਰ ਮੈਨੂੰ ਕਾਮਯਾਬ ਬਣਾਉਣਗੇ। ਇਸ ਵਾਰ ਮੈਂ ਜੋ ਆਪਣੇ ਪੈਨਲ ਦੇ ਵਿੱਚ ਇੱਕ ਡਿਸਪਲਿਨ ਦੇਖ ਰਿਹਾ ਐਜ਼ ਅ ਫੌਜੀ ਦੇ ਤੌਰ 'ਤੇ, ਇੱਕ ਟੀਮ ਵਰਕ ਦੇਖ ਰਿਹਾ, ਇੱਕ ਟੀਮ ਸਪਿਰਿਟ ਦੇਖ ਰਿਹਾ, ਉਹ ਕਾਬਿਲੇ ਤਾਰੀਫ ਹੈ। ਇਹ ਸਪਿਰਿਟ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾਂ ਪਿੱਛੇ ਵਾਲੇ ਸਮੇਂ ਦੇ ਵਿੱਚ ਤੋਂ ਕਿਤੇ ਉੱਪਰ ਹੈ। ਮੈਂ ਨਹੀਂ ਕਹਿੰਦਾ ਜਦ ਨਹੀਂ ਸੀ, ਉਸ ਸਮੇਂ ਦੇ ਹਿਸਾਬ ਨਾਲ ਉਹ ਚੰਗੀ ਸੀ। ਸ਼ਹਿਰ ਵਧੀਆ ਹੁੰਗਾਰਾ ਦੇ ਰਿਹਾ, ਸ਼ਹਿਰ ਨੂੰ ਕੁਛ ਅੱਛਾ ਨਜ਼ਰ ਆ ਰਿਹਾ, ਸ਼ਹਿਰ ਨੂੰ ਆਪਣਾ ਭਵਿੱਖ ਅਤੇ ਆਪਣਾ ਇਤਿਹਾਸ ਆਪਣਾ ਇਤਿਹਾਸ ਦੋਨੋਂ ਯਾਦ ਆ ਰਹੇ ਨੇ। ਇਤਿਹਾਸ ਸਾਡਾ ਆਜ਼ਾਦੀ ਤੋਂ ਪੁਰਾਣਾ ਹੈ, ਭਵਿੱਖ ਸਾਡਾ ਅਸੀਂ ਇੱਕੀਵੀਂ ਸਦੀ ਤੋਂ ਬਾਈਵੀਂ ਸਦੀ ਦੇ ਵਿੱਚ ਜਾਣਾ, ਅਸੀਂ ਅਗਲੇ ਲੈਵਲ ਤੱਕ ਜਾਣਾ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਕਾਰੋਬਾਰ ਨੂੰ, ਆਪਣੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ। ਔਰ ਇਹਦੇ ਵਿੱਚ ਮਾਂ ਸਰਸਵਤੀ ਜਿਹੜੀ ਤੁਹਾਡੀ ਦੇਵੀ ਹੈ, ਉਹਦਾ ਰੋਲ ਸਭ ਤੋਂ ਵੱਡਾ ਹੈ। ਉਹ ਵਿੱਦਿਅਕ ਅਦਾਰੇ ਜਿਹੜੇ ਸਾਡੇ ਇਹ ਪੁਰਾਣੇ ਸੰਸਥਾਵਾਂ ਬੈਠੀਆਂ ਨੇ, ਇਹਨਾਂ ਨੇ ਜੇ ਇਹ ਅੱਗੇ ਵਧਣਗੀਆਂ, ਜੇ ਇਹਨਾਂ ਦੀਆਂ ਸਮੱਸਿਆਵਾਂ, ਇਹਨਾਂ ਦੀਆਂ ਕਮੀਆਂ, ਇਹਨਾਂ 'ਚ ਰਹਿੰਦੀਆਂ ਹੋਈਆਂ ਤਰੁੱਟੀਆਂ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਪਿਛਲਾ ਸਮਾਂ ਲੰਘਿਆ ਹੈ, ਇੱਕ ਦੋ ਟੈਨਿਓਰ ਨਿਕਲੇ ਨੇ, ਉਹਦੇ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ ਨੇ ਪਿਛਲੇ ਜਿਹੜੀਆਂ ਆਪਣੇ ਟਰਸਟ ਦੀ ਮੈਨੇਜਮੈਂਟਾਂ ਤੋਂ, ਉਹਨੂੰ ਜੇ ਜਿਹੜੀ ਟੀਮ ਵੀ ਬਣ ਕੇ ਆਉਂਦੀ ਹੈ, ਜੇ ਉਹ ਨਿਕਲ ਕੇ ਚੰਗੇ ਤਰੀਕੇ ਨਾਲ ਕਰ ਸਕਦੀ ਹੈ, ਤਾਂ ਇਹ ਸਾਰੇ ਸ਼ਹਿਰ ਦਾ ਭਲਾ ਹੋਊਗਾ। ਹਰ ਮੇਰਾ ਇਹ ਵਿਸ਼ਵਾਸ ਹੈ ਕਿ ਜਿਹੜਾ ਸਾਡਾ ਪੈਨਲ ਹੈ, ਉਹਦੇ ਵਿੱਚ ਜਿੰਨੇ ਵੀ ਕੈਂਡੀਡੇਟ ਫੀਲਡ ਹੋਏ ਹੋਏ ਨੇ, ਉਹ ਸਾਰੇ ਦੇ ਸਾਰੇ ਅੱਛੇ ਬੈਕਗਰਾਊਂਡ, ਚੰਗੇ ਆਰਥਿਕ ਬੈਕਗਰਾਊਂਡ, ਫਾਈਨੈਂਸ਼ੀਅਲ ਬੈਕਗਰਾਊਂਡ ਤੋਂ ਨੇ, ਪੜ੍ਹਾਈ ਲਿਖਾਈ ਉਹਨਾਂ ਦੀ ਅੱਛੀ ਹੈ। ਦੂਸਰੀ ਗੱਲ, ਸ਼ਹਿਰ ਨਾਲ ਪੁਰਾਣੇ ਜੁੜੇ ਹੋਏ ਨੇ, ਕੋਈ ਇਹ ਨਹੀਂ ਵੀ ਅੱਜ ਕੱਲ੍ਹ ਜਾਂ ਪਰਸੋਂ ਦੇ ਵਿੱਚ ਕੋਈ ਖੜ੍ਹਾ ਹੋਇਆ। ਜਿਹੜੇ ਜੁੜੇ ਹੋਏ ਨੇ, ਸੰਸਥਾ ਨਾਲ ਜੁੜੇ ਹੋਏ ਨੇ, ਪੈਨਲ ਨਾਲ ਜੁੜੇ ਹੋਏ ਨੇ, ਗਰੁੱਪ ਨਾਲ ਜੁੜੇ ਹੋਏ ਨੇ, ਇਹ ਧੜੇ ਨੇ। ਇਹਨਾਂ ਨੇ ਪੰਜ ਪੰਜ ਵਾਰ, ਛੇ ਛੇ ਵਾਰ, ਮੇਰਾ ਤਾਂ ਸਿਰਫ ਦੂਜੀ ਵਾਰ ਅਟੈਂਪਟ ਹੈ, ਮੇਰੀ ਦੋ ਹਜ਼ਾਰ ਵੀਹ 'ਚ ਅਟੈਂਪਟ ਰਹਿ ਗਈ ਸੀ। ਮੇਰੇ ਫਾਦਰ ਇਨ ਲਾਅ ਜਿਹੜੇ ਸੀ ਸ਼੍ਰੀ ਨਿਰਮਲ ਪ੍ਰਕਾਸ਼ ਸੋਫੋ ਜੀ, ਉਹਨਾਂ ਨੇ ਮੈਨੂੰ ਸਮਝਾਇਆ। ਸਤਾਰਾਂ 'ਚ ਮੇਰੇ ਫਾਦਰ ਦੀ ਡੈਥ ਹੋ ਗਈ ਸੀ ਮੇਰੇ ਇਲੈਕਸ਼ਨ ਲੜਨ ਤੋਂ ਬਾਅਦ, ਅਤੇ ਉਸ ਤੋਂ ਉਹਨਾਂ ਨੇ ਮੈਨੂੰ ਕਿਹਾ ਪਹਿਲਾਂ ਆਪਣਾ ਕਾਰੋਬਾਰ ਸੰਭਾਲ। ਆਪਣੇ ਸਾਡੇ ਦੋ ਪੈਟਰੋਲ ਪੰਪ ਨੇ, ਖੇੜੀ ਨੌਧ ਸਿੰਘ ਅਤੇ ਬਰਵਾਲੀ ਖੁਰਦ, ਅਤੇ ਉਹਨਾਂ ਨੂੰ ਕਾਰੋਬਾਰ ਨੂੰ ਸੰਭਾਲ ਕੇ ਫਿਰ ਸਮਾਜ ਦੀ ਸੇਵਾ ਕਰ। ਇਹ ਦੋ ਹਜ਼ਾਰ ਵੀਹ 'ਚ ਮੈਨੂੰ ਮੌਕਾ ਮਿਲਿਆ, ਲੇਕਿਨ ਮੇਰੇ ਗਰੁੱਪ ਦੇ ਵਿੱਚ ਵਿਜੇ ਡਾਇਮੰਡ ਜੀ ਵਰਗੇ ਵੀ ਕੈਂਡੀਡੇਟ ਸਾਡੇ ਬਜ਼ੁਰਗ ਨੇ, ਜਿਹੜੇ ਮੇਰਾ ਖਿਆਲ ਚਾਲੀ ਸਾਲ ਤੋਂ ਸੇਵਾ ਕਰ ਰਹੇ ਨੇ। ਰਜੇਸ਼ ਡਾਲੀ ਜੀ ਬੈਠੇ ਨੇ, ਦੇਵਗਨ ਸਾਹਿਬ ਬੈਠੇ ਨੇ, ਅਜੇ ਸੂਦ ਜੀ ਬੈਠੇ ਨੇ, ਬਹੁਤ ਪੁਰਾਣੇ ਕੈਂਡੀਡੇਟ ਨੇ, ਰਜਨੀਸ਼ ਬੇਦੀ ਜੀ ਦੇ ਬੇਟੇ ਆਏ ਨੇ, ਹੋਰ ਨਵੇਂ ਕੈਂਡੀਡੇਟ ਨੇ ਜਿਵੇਂ ਤੁਹਾਡੇ ਆਪਣੇ ਮਨੀਸ਼ ਭਾਂਬਰੀ ਹੈ, ਆਪਣੇ ਤੁਹਾਡੇ ਕੀ ਨਾਮ ਹੈ ਇਹਨਾਂ ਦਾ, ਅਜੇ ਦਵੇਸ਼ਵਰ ਐਡਵੋਕੇਟ ਨੇ, ਅਜ ਰੂਪੇਸ਼ ਭਾਰਦਵਾਜ ਐਡਵੋਕੇਟ ਨੇ ਇਨਕਮ ਟੈਕਸ 'ਤੇ, ਅਜੇ ਦਵੇਸ਼ਵਰ ਕ੍ਰਿਮੀਨਲ ਦੇ ਲਾਇਰ ਨੇ। ਬਹੁਤ ਅੱਛੀ ਟੀਮ ਬਣ ਕੇ ਵਿਪਨ ਚੰਦਰ ਗੈਨ ਜੀ ਨੇ, ਉਸ ਤੋਂ ਬਾਅਦ ਆਪਣੇ ਸੁਬੋਧ ਮਿੱਤਲ ਜੀ ਨੇ, ਉਸ ਤੋਂ ਬਾਅਦ ਆਪਣੇ ਰਮਰੀਸ਼ ਵਿਜ ਹੈ, ਸਾਰੇ ਹੀ ਕਿਸੇ ਨਾ ਕਿਸੇ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ, ਸਮਾਜ ਸੇਵਾ ਨਾਲ ਜੁੜੇ ਹੋਏ ਨੇ, ਯੰਗ ਵੀ ਨੇ, ਐਨਰਜੈਟਿਕ ਵੀ ਨੇ, ਤਜਰਬੇਕਾਰ ਵੀ ਨੇ, ਜੁੜੇ ਵੀ ਹੋਏ ਨੇ। ਅਤੇ ਇਹ ਸਾਰੀਆਂ ਗੱਲਾਂ ਇਹ ਸੰਸਥਾ ਨੂੰ ਚਲਾਉਣ ਲਈ, ਕਿਉਂਕਿ ਇਹ ਸੰਸਥਾਵਾਂ ਸਿਰਫ ਐਜੂਕੇਸ਼ਨਲ ਇੰਸਟੀਚਿਊਟ ਦੇ ਨਾਲ ਨਾਲ, ਵਿੱਦਿਅਕ ਦੇ ਨਾਲ ਨਾਲ ਪੋਲੀਟੀਕਲ ਤੇ ਸੋਸ਼ਲ ਸਿਸਟਮ, ਇਕਨੋਮਿਕ ਸਿਸਟਮ ਨੂੰ ਵੀ ਇਫੈਕਟ ਕਰਨ ਵਾਲੀਆਂ ਨੇ। ਤੇ ਇਹ ਸਾਰਾ ਤਜਰਬਾ ਸਾਡੀ ਟੀਮ ਦੇ ਵਿੱਚ, ਮੈਂ ਇੱਕ ਦੋ ਜੇ ਕਿਸੇ ਦਾ ਨਾਮ ਭੁੱਲ ਗਿਆ ਹੋਵਾਂ, ਮੈਂ ਖਿਮਾ ਦਾ ਜਾਚਕ ਹਾਂ, ਲੇਕਿਨ ਮੇਰੇ ਦਿਮਾਗ ਦੇ ਵਿੱਚ ਜਿੰਨੇ ਨਾਮ ਆਏ, ਮੈਂ ਤਕਰੀਬਨ ਸਾਰੇ ਨਾਮ ਲੈ ਦਿੱਤੇ ਨੇ। ਇਹਨਾਂ ਤੋਂ ਇਲਾਵਾ ਵੀ ਜਿਹੜੇ ਕੈਂਡੀਡੇਟ ਸਾਡੇ ਨੇ, ਦਿਨੇਸ਼ ਵਿਜ ਜੀ ਨੇ ਤੋਂ ਇਲਾਵਾ, ਤੇ ਸਾਰੇ ਆਪਣੇ ਆਪਣੇ ਉਹਨਾਂ ਦਾ ਕੋਈ ਪਰਿਵਾਰਕ ਬੈਕਗਰਾਉਂਡ ਹੈ, ਸੰਸਥਾਵਾਂ ਤੋਂ ਪੁਰਾਣੀਆਂ ਸੇਵਾਵਾਂ ਦੇ ਦਿੰਦੇ ਆ ਰਹੇ ਨੇ ਜਾਂ ਉਹਨਾਂ ਦੇ ਪੁਰਖਾਂ ਨੇ ਦਿੱਤੀਆਂ ਨੇ, ਉਹਨਾਂ ਦੇ ਵਿੱਚੋਂ ਮਨਸ਼ਾਵਾਂ ਹੈਗੀਆਂ, ਸਮਰੱਥਾ ਹੈਗੀ। ਬਾਕੀ ਅਸੀਂ ਕਿੰਨੇ ਕਾਬਲ ਹੈ, ਇਹ ਸਾਡਾ ਵੋਟਰ ਡਿਸਾਈਡ ਕਰੂਗਾ। ਅਸੀਂ ਉਹਨਾਂ ਦੀ ਕਚਹਿਰੀ ਛੱਡਦੇ ਹਾਂ। ਜੇ ਤੁਸੀਂ ਸਾਨੂੰ ਕਾਬਲ ਸਮਝਦੇ ਹੋ, ਤੁਹਾਨੂੰ ਲੱਗਦਾ ਕਿ ਪਿਛਲੀਆਂ ਮੈਨੇਜਮੈਂਟਾਂ ਦੀਆਂ ਜਿਹੜੀ ਕਾਰਗੁਜ਼ਾਰੀਆਂ ਨੇ ਉਹ ਚੰਗੀਆਂ ਨਹੀਂ ਰਹੀਆਂ, ਹਰ ਕੋਈ ਜਿਹੜਾ ਕੈਪੇਬਲ ਆ ਰਿਹਾ ਹੈ ਉਹਨੂੰ ਸਟਰੋਂਗ ਹੁੰਗਾਰਾ ਦਾ ਕੇ, ਮਜ਼ਬੂਤ ਮੈਂਡੇਟ ਦੇ ਕੇ ਤੁਸੀਂ ਅੰਦਰ ਭੇਜੋ। ਜੇ ਤੁਹਾਨੂੰ ਮਜ਼ਬੂਤ ਕੰਮ ਦੀ ਲੋੜ ਹੈ, ਜੇ ਤੁਹਾਨੂੰ ਮਜ਼ਬੂਤ ਕੰਮ ਚਾਹੀਦਾ, ਸਟਰੋਂਗ ਡਿਸੀਜਨ ਚਾਹੀਦੇ ਨੇ, ਤਾਂ ਸਟਰੋਂਗਲੀ ਸਾਨੂੰ ਫੁੱਲ ਆਪਣੀ ਮੈਜੋਰਿਟੀ ਦੇ ਨਾਲ, ਦੋ ਤਿਹਾਈ ਤੇ ਫੁੱਲ ਮੈਜੋਰਿਟੀ, ਜੇ ਤੁਸੀਂ ਹੰਡਰਡ ਪਰਸੈਂਟ ਦੇ ਦਿੰਦੇ ਹੋ ਤਾਂ ਸੌ ਪਰਸੈਂਟ ਮੈਜੋਰਿਟੀ ਦੇ ਕੇ ਸਾਨੂੰ ਅੰਦਰ ਕਰੋ। ਧੰਨਵਾਦ।
Thank you very much ਜੀ। ਇਹ ਸੀਗੇ ਮੇਜਰ ਸੰਦੀਪ ਵਿਨਾਇਕ, ਪ੍ਰੋਗਰੈਸਿਵ ਪੈਨਲ ਤੋਂ ਸੀਰੀਅਲ ਨੰਬਰ ਅਠਾਈ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.